ਕੇਂਦਰ ਦੀ ਕਿਸਾਨਾਂ ਦੇ ਨਾਲ ਹੋਣ ਵਾਲੀ ਮੀਟਿੰਗ ਫਿਲਹਾਲ ਮੁਲਤਵੀ ਕਰ ਦਿੱਤੀ ਗਈ ਹੈ। ਜੀ ਹਾਂ, 4 ਮਈ ਨੂੰ ਹੋਣ ਵਾਲੀ ਮੀਟਿੰਗ ਪੋਸਟਪੋਨ ਹੋ ਚੁੱਕੀ ਹੈ। ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਪੱਤਰ ਲਿਖ ਕੇ ਇਹ ਜਾਣਕਾਰੀ ਦਿੱਤੀ ਹੈ। ਪੰਜਾਬ ਦੇ ਨੁਮਾਇੰਦਿਆਂ ਨੂੰ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦੀ ਮਨਜ਼ੂਰੀ ਮੰਗੀ ਗਈ ਹੈ। ਸੋ ਇਹ ਵੱਡੀ ਖਬਰ ਨਾਲ ਤੁਹਾਨੂੰ ਜਾਣੂ ਕਰਵਾ ਰਹੇ ਹਾਂ। ਇਸ ਵੇਲੇ ਕੇਂਦਰ ਦੀ ਕਿਸਾਨਾਂ ਨਾਲ ਹੋਣ ਵਾਲੀ ਮੀਟਿੰਗ ਮੁਲਤਵੀ ਹੋ ਚੁੱਕੀ ਹੈ। ਜੀ ਹਾਂ, 4 ਮਈ ਨੂੰ ਹੋਣ ਵਾਲੀ ਮੀਟਿੰਗ ਫਿਲਹਾਲ 4 ਮਈ ਨੂੰ ਨਹੀਂ ਹੋਵੇਗੀ, ਇਹ ਪੋਸਟਪੋਨ ਹੋ ਚੁੱਕੀ ਹੈ। ਕਦੋਂ ਹੋਵੇਗੀ, ਅਗਲੀ ਤਰੀਕ ਕਿਹੜੀ ਨਿਕਲ ਕੇ ਆਵੇਗੀ, ਹਲੇ ਬਾਅਦ ਦੀ ਗੱਲ ਹੈ, ਪਰ ਫਿਲਹਾਲ ਤੁਹਾਨੂੰ ਦੱਸ ਰਿਹਾ ਕਿ 4 ਤਰੀਕ ਨੂੰ ਹੋਣ ਵਾਲੀ ਮੀਟਿੰਗ ਫਿਲਹਾਲ ਮੁਲਤਵੀ ਹੋ ਚੁੱਕੀ ਹੈ। ਪੰਜਾਬ ਦੇ ਨੁਮਾਇੰਦਿਆਂ ਨੂੰ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦੀ ਮਨਜ਼ੂਰੀ ਮੰਗੀ ਗਈ ਹੈ, ਕਿਉਂਕਿ ਕਿਸਾਨਾਂ ਨੇ ਜਿਸ ਢੰਗ ਦੇ ਨਾਲ ਬਾਈਕਾਟ ਕਰਨ ਦੀ ਗੱਲ ਆਖੀ ਸੀ, ਕਿਸਾਨ ਆਗੂਆਂ ਨੇ ਚਿੱਠੀ ਲਿਖ ਕੇ ਦੱਸ ਦਿੱਤਾ ਸੀ ਕਿ ਜੇਕਰ ਪੰਜਾਬ ਦੇ ਨੁਮਾਇੰਦੇ ਸ਼ਾਮਲ ਹੁੰਦੇ ਨੇ ਮੀਟਿੰਗ ਦੇ ਵਿੱਚ ਤਾਂ ਅਸੀਂ ਮੀਟਿੰਗ ਦਾ ਹਿੱਸਾ ਨਹੀਂ ਬਣਾਂਗੇ। ਹੁਣ ਫਿਲਹਾਲ ਇਹ ਮੀਟਿੰਗ ਪੋਸਟਪੋਨ ਹੋ ਚੁੱਕੀ ਹੈ। ਤਾਂ ਕੇਂਦਰ ਦੀ ਕਿਸਾਨਾਂ ਨਾਲ ਹੋਣ ਵਾਲੀ ਮੀਟਿੰਗ ਫਿਲਹਾਲ ਮੁਲਤਵੀ ਹੋ ਚੁੱਕੀ ਹੈ। ਤੁਹਾਨੂੰ ਇੱਕ ਵਾਰ ਮੁੜ ਤੋਂ ਦੱਸ ਰਿਹਾ, 4 ਮਈ ਦੀ ਮੀਟਿੰਗ ਫਿਲਹਾਲ ਨਹੀਂ ਹੋਵੇਗੀ। 4 ਮਈ ਨੂੰ ਇਹ ਮੀਟਿੰਗ ਹੋਣੀ ਸੀ। ਕਿਸਾਨਾਂ ਅਤੇ ਕੇਂਦਰ ਵਿਚਾਲੇ ਇਹ ਮੀਟਿੰਗ ਫਿਲਹਾਲ ਨਹੀਂ ਹੋਣ ਜਾ ਰਹੀ, ਕਿਉਂਕਿ ਜਿਸ ਢੰਗ ਨਾਲ ਕਿਸਾਨਾਂ ਨੇ ਇਸ ਮੀਟਿੰਗ ਦੇ ਵਿੱਚ ਪੰਜਾਬ ਦੇ ਨੁਮਾਇੰਦਿਆਂ ਦੇ ਸ਼ਾਮਲ ਹੋਣ ਤੇ ਬਾਈਕਾਟ ਦੀ ਗੱਲ ਆਖੀ ਸੀ, ਫਿਲਹਾਲ ਇਸ ਮੀਟਿੰਗ ਨੂੰ ਮੁਲਤਵੀ ਹੀ ਕਰ ਦਿੱਤਾ ਗਿਆ। ਸਾਡੇ ਨਾਲ ਸਾਡੇ ਸਹਿਯੋਗੀ ਮਨਜੋਤ ਜੁੜ ਰਹੇ ਨੇ ਇਸੇ ਖਬਰ ਤੇ ਅਪਡੇਟ ਲਈ। ਫਿਲਹਾਲ ਸਿੱਧਾ ਰੁਖ ਕਰਾਂਗੇ। ਮਨਜੋਤ, ਜਾਨਣਾ ਚਾਹਾਂਗੇ ਤੁਹਾਡੇ ਕੋਲੋਂ ਮੀਟਿੰਗ ਸੰਬੰਧੀ ਕੀ ਕੁਝ ਵੇਰਵੇ ਨਿਕਲ ਕੇ ਸਾਹਮਣੇ ਆ ਰਹੇ ਨੇ? ਮੁਲਤਵੀ ਤਾਂ ਹੋ ਗਈ, ਅਗਲੀ ਕੋਈ ਤਰੀਕ ਹਾਲੇ ਤੱਕ ਨਿਕਲੀ ਜਾਂ ਫਿਰ ਨਹੀਂ?
ਤਾਂ ਬਿਲਕੁਲ ਅਮਿਤ, ਜਿਸ ਤਰੀਕੇ ਨਾਲ ਪਿਛਲੀ ਚਿੱਠੀ ਆਈ ਸੀ ਔਰ ਉਸ ਦੇ ਵਿੱਚ ਖਾਸ ਤੌਰ ਦੇ ਉੱਪਰ 4 ਤਰੀਕ ਦਾ ਮੀਟਿੰਗ ਦਾ ਸੱਦਾ ਲਿਖਿਆ ਗਿਆ ਸੀ ਕਿ ਦੋਨੇ ਫੋਰਮ, ਜਿਨ੍ਹਾਂ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਔਰ ਸਰਵਨ ਸਿੰਘ ਪੰਧੇਰ ਦੇ ਜਿਹੜੇ ਫੋਰਮ ਸੀਗੇ, ਉਹ ਸ਼ਾਮਲ ਸੀਗੇ। ਔਰ ਉਸ ਤੋਂ ਬਾਅਦ ਇੱਕ ਕਿਸਾਨਾਂ ਵੱਲੋਂ 27 ਤਰੀਕ ਨੂੰ ਚਿੱਠੀ ਲਿਖੀ ਜਾਂਦੀ ਹੈ ਕੇਂਦਰ ਸਰਕਾਰ ਨੂੰ, ਜਿਸ ਦੇ ਵਿੱਚ ਖਾਸ ਤੌਰ ਦੇ ਉੱਪਰ ਜ਼ਿਕਰ ਕੀਤਾ ਜਾਂਦਾ ਹੈ ਕਿ ਜੋ ਕੁਝ ਸ਼ੰਭੂ ਖਨੌਰੀ ਦੇ ਵਿੱਚ ਹੋਇਆ ਔਰ ਮੀਟਿੰਗ ਉੱਤੇ ਸੱਦ ਕੇ ਜਿਹੜੇ ਕਿਸਾਨ ਆਗੂ ਸੀਗੇ ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ, ਜਿਸ ਕਰਕੇ ਅਸੀਂ ਮੀਟਿੰਗ ਦੇ ਵਿੱਚ ਨਹੀਂ ਬੈਠਾਂਗੇ ਔਰ ਜਦੋਂ ਜੇਕਰ ਪੰਜਾਬ ਸਰਕਾਰ ਦੇ ਨੁਮਾਇੰਦੇ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ ਔਰ ਜਿਹੜੇ ਕਿਸਾਨ ਨੇ ਉਹ ਉਸ ਵਕਤ ਹੀ ਮੀਟਿੰਗ 'ਚ ਪਹੁੰਚਣਗੇ ਜਦੋਂ ਕਿ ਜਿਹੜੀ ਮੀਟਿੰਗ ਹੈ ਇਕੱਲੀ ਕੇਂਦਰ ਦੇ ਨੁਮਾਇੰਦਿਆਂ ਦੇ ਨਾਲ ਹੋਵੇਗੀ। ਸੋ ਉਸੇ ਨੂੰ ਲੈ ਕੇ ਅੱਜ ਇੱਕ ਚਿੱਠੀ ਜਿਹੜੀ ਕਿਸਾਨਾਂ ਵੱਲ ਕੱਢੀ ਗਈ ਹੈ, ਜੋ ਕਿ ਕੇਂਦਰ ਸਰਕਾਰ ਦੇ ਨੁਮਾਇੰਦੇ ਔਰ ਜਿਹੜੇ ਜੁਆਇੰਟ ਸੈਕਟਰੀ ਹੈ ਪੂਰਨ ਚੰਦਰ ਕਿਸ਼ਨ, ਉਹਨਾਂ ਵੱਲੋਂ ਚਿੱਠੀ ਭੇਜੀ ਗਈ ਕਿਸਾਨਾਂ ਨੂੰ ਕਿ ਜਿਹੜੀ ਤੁਸੀਂ 27 ਤਰੀਕ ਦੀ ਚਿੱਠੀ ਦਿੱਤੀ ਸੀ ਉਸ ਦੇ ਉੱਤੇ ਵਿਚਾਰ ਸੰਬੰਧੀ ਅਸੀਂ ਜਿਹੜੀ ਮੀਟਿੰਗ 4 ਤਰੀਕ ਦੀ ਰੱਖੀ ਗਈ ਹੈ ਔਰ 27 ਤਰੀਕ ਦੀ ਚਿੱਠੀ ਨੂੰ ਦੇ ਮੱਦੇਨਜ਼ਰ ਅਸੀਂ ਉਸ ਮੀਟਿੰਗ ਨੂੰ ਮੁਲਤਵੀ ਕਰਦੇ ਹਾਂ ਔਰ ਅਗਲੀ ਜਿਹੜੀ ਮੀਟਿੰਗ ਹੈ ਉਸ ਦੇ ਡਾਟੇ ਜਿਹੜੇ ਉਸ ਦੇ ਸੰਬੰਧਿਤ ਜਿਹੜੀਆਂ ਤਰੀਕਾਂ ਨੇ ਜਾਂ ਜਦੋਂ ਮੀਟਿੰਗ ਹੋਣੀ ਹੈ ਉਸ ਬਾਰੇ ਤੁਹਾਨੂੰ ਬਾਅਦ ਦੇ ਵਿੱਚ ਦੱਸਿਆ ਜਾਣਾ। ਹਾਲਾਂਕਿ ਇਸ ਦੇ ਉੱਤੇ ਵਿਚਾਰ ਕਰਨ ਦੇ ਲਈ ਕਿਹਾ ਗਿਆ ਕਿ ਜਿਹੜੀ ਪੰਜਾਬ ਦੇ ਨੁਮਾਇੰਦਿਆਂ ਨੂੰ ਮੀਟਿੰਗ ਦੇ ਵਿੱਚ ਬੈਠਣ ਲਈ ਦੋਹਾਂ ਫੋਰਮਾਂ ਨੇ ਉਸ ਤੇ ਇਤਰਾਜ਼ ਜਤਾਇਆ ਸੀ, ਤਾਂ ਉਸ ਨੂੰ ਲੈ ਕੇ ਹੀ ਹੁਣ ਇਹ ਮੀਟਿੰਗ ਜਿਹੜੀ ਹੈ ਮੁਲਤਵੀ ਕਰ ਦਿੱਤੀ ਹੈ। ਸੋ ਹੁਣ ਦੋਹੇ ਫੋਰਮ ਜਿਹੜੇ ਨੇ ਉਹ ਕਿਸ ਤਰੀਕੇ ਦੇ ਨਾਲ ਤਸਵੀਰ ਨਿਕਲਦੀ ਹੈ ਜਾਂ ਕਹਿ ਲਈਏ ਵੀ ਕਿਵੇਂ ਕੀ ਗੱਲਬਾਤ ਅੱਗੋਂ ਨਿਕਲਦੀ ਹੈ, ਉਹ ਹਾਲਾਂਕਿ ਦੇਖਣਾ ਹੋਵੇਗਾ। ਜੀ ਅਮਿਤ।
ਬਹੁਤ ਸ਼ੁਕਰੀਆ ਸਰ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ ਮਨਜੋਤ।
ਤਾਂ ਆਪਣੇ ਦਰਸ਼ਕਾਂ ਨੂੰ ਇੱਕ ਵਾਰ ਮੁੜ ਤੋਂ ਦੱਸ ਦਈਏ, 4 ਤਰੀਕ ਨੂੰ ਹੋਣ ਵਾਲੀ ਕੇਂਦਰ ਤੇ ਕਿਸਾਨਾਂ ਵਿਚਾਲੇ ਮੀਟਿੰਗ ਫਿਲਹਾਲ ਮੁਲਤਵੀ ਕਰ ਦਿੱਤੀ ਗਈ ਹੈ। ਵੇਖਣਾ ਹੋਵੇਗਾ ਕਿ ਅਗਲੀ ਤਰੀਕ ਕੀ ਕੁਝ ਨਿਕਲਦੀ ਹੈ ਜਾਂ ਫਿਰ ਮੀਟਿੰਗ ਹੋਵੇਗੀ, ਕਦੋਂ ਹੋਵੇਗੀ, ਕੀ ਕੁਝ ਸਿੱਟਾ ਨਿਕਲੇਗਾ, ਪੰਜਾਬ ਦੇ ਨੁਮਾਇੰਦੇ ਇਸ 'ਚ ਸ਼ਾਮਲ ਹੋਣਗੇ ਜਾਂ ਫਿਰ ਨਹੀਂ। ਤਾਂ ਕੇਂਦਰ ਅਤੇ ਕਿਸਾਨਾਂ ਵਿਚਾਲੇ ਹੋਣ ਵਾਲੀ ਮੀਟਿੰਗ ਮੁਲਤਵੀ ਹੋ ਚੁੱਕੀ ਹੈ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਕਿਸਾਨਾਂ ਨੇ ਪੰਜਾਬ ਦੇ ਨੁਮਾਇੰਦੇ ਜੇਕਰ ਸ਼ਾਮਲ ਹੁੰਦੇ ਨੇ ਤਾਂ ਬੈਠਕ ਦੇ ਬਾਈਕਾਟ ਦਾ ਐਲਾਨ ਕਰ ਦਿੱਤਾ ਗਿਆ ਸੀ। ਕੇਂਦਰ ਦੀ ਕਿਸਾਨਾਂ ਨਾਲ ਹੋਣ ਵਾਲੀ ਮੀਟਿੰਗ ਫਿਲਹਾਲ ਮੁਲਤਵੀ ਕਰ ਦਿੱਤੀ ਗਈ ਹੈ। ਚਿੱਠੀ ਵਿਸਥਾਰਤ ਤੌਰ ਤੇ ਲਿਖੀ ਗਈ ਸੀ। ਚਿੱਠੀ ਦੇ ਵਿੱਚ ਲਿਖਿਆ ਗਿਆ ਸੀ ਕਿ ਜੇਕਰ ਪੰਜਾਬ ਸਰਕਾਰ ਦੇ ਕੋਈ ਨੁਮਾਇੰਦੇ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੁੰਦੇ ਨੇ ਤਾਂ ਅਸੀਂ ਇਸ ਮੀਟਿੰਗ ਦਾ ਹਿੱਸਾ ਨਹੀਂ ਬਣਾਂਗੇ, ਕਿਉਂਕਿ ਤੁਹਾਨੂੰ ਦੱਸ ਦਈਏ ਗੁੱਸਾ ਇਸੇ ਗੱਲ ਦਾ ਹੈ ਕਿ ਪੰਜਾਬ ਦੇ ਨੁਮਾਇੰਦੇ ਜਦ ਪਿਛਲੀ ਮੀਟਿੰਗ 'ਚ ਸ਼ਾਮਲ ਹੋਏ ਸੀ ਤੇ ਉਸ ਤੋਂ ਬਾਅਦ ਕਿਸਾਨ ਆਗੂਆਂ ਨੂੰ ਅਰੈਸਟ ਕਰ ਲਿਆ ਗਿਆ ਸੀ। ਇਸੇ ਗੱਲ ਦਾ ਗੁੱਸਾ ਕਿਸਾਨਾਂ ਦੇ ਵਿੱਚ।